ਕੀ ਨਾਮ ਹੈ ਔਰ ਇਹ ਕਿਹੜੀ ਪ੍ਰਕਿਰਤੀ ਡੈਥ ਨੇ ਕਿਸ ਤਰ੍ਹਾਂ ਹੋਈ ਹੈ ਜਾਨੀ ਮੇਰਾ ਨਾਮ ਸਰ ਅਜੀਤ ਹੈਗਾ ਛੋਟੇ ਭਰਾ ਦਾ ਨਾਮ ਸੰਜੂ ਹੈਗਾ ਅਈ ਮਰਾਦਪੁਰ ਰਾਮਦੇਵ ਕਲੋਨੀ ਸਾਡੀ ਹੈਗੀ ਤੇ ਬੱਚੇ ਸਾਡੇ ਮਿਲ 10 ਦਿਨ ਪਹਿਲਾਂ ਸਾਡੇ ਬੱਚਿਆਂ ਦਾ ਝਗੜਾ ਹੋਇਆ ਛੋਟੇ ਛੋਟੇ ਬੱਚਿਆਂ ਦਾ ਹੋਇਆ ਤੇ ਉਹ ਸਾਡਾ ਰਾਜੀ ਨਵਾ ਹੋ ਗਿਆ ਸੀ ਤੇ ਹੁਣ ਛੋਟਾ ਭਰਾ ਆਇਆ ਮੇਰੇ ਰਖੜੀ ਵਧਾਉਣ ਵਾਸਤੇ ਉਹ ਭਾਲਦੋ ਆਇਆ ਸੀ ਤੇ ਉਹ ਘੁੰਮਣ ਫਿਰਨ ਵਾਸਤੇ ਬਾਹਰ ਚਲੇ ਗਏ ਸੀ ਤੇ ਉਹ ਗੜਕੇ ਉਹਨਾਂ ਸ਼ਰਾਬ ਸ਼ਰੂਪ ਪੀਤੀ ਸੀ ਉਹ ਤਿੰਨ ਚਾਰ ਜਣੇ ਸੀ ਇੱਕ ਦਾ ਨਾਮ ਸੀ ਸੰਜੂ ਸੀ ਇੱਕ ਦਾ ਨਾਮ ਮਿਰਜਾ ਸੀ ਇੱਕ ਦਾ ਨਾਮ ਸੀ ਸੁਆਸ਼ ਸੀ ਇੱਕ ਦਾ ਨਾਮ ਸ਼ੰਭੂ ਸੀ ਇਹ ਚਾਰ ਜਣੇ ਸੀ ਸਰ ਤੇ ਇਹਨਾਂ ਨੇ ਵਾਰਤਾ ਕੀਤੀ ਬੜੀ ਪਬਲਿਕ ਸੀ ਉਹਨਾਂ ਨੇ ਵੀ ਬੜੀ ਛੁਡਾਉਣ ਦੀ ਕੋਸ਼ਿਸ਼ ਕੀਤੀ ਸੀ ਉਹ ਕਦੇ ਵੀ ਤੁਹਾਡੇ ਲਾਗੇ ਕੋਈ ਆ ਗਿਆ ਤੇ ਤੁਹਾਡੇ ਸੱਟਾ ਮਾਰ ਦੇਣੀ ਹੈਗੀ ਸੀ ਉਹ ਵੀ ਡਰ ਦੇ ਮਾਰੇ ਗਾੜੀ ਗਏ ਨਹੀਂ ਸੀ ਤੇ ਜਦੋਂ ਕਿ ਤੇਰੇ ਮੇਰੇ ਵਰਗਾ ਆਇਆ ਘਰੇ ਸਾਨੂੰ ਦੱਸ ਵੀ ਤੁਹਾਡੇ ਬੱਚੇ ਨੂੰ ਕੁੱਟਣਗੇ ਜਦੋਂ ਅਸੀਂ ਭੱਜ ਕੇ ਗਏ ਉਹਨਾਂ ਗਾੜੀ ਤੇ ਉਹ ਅੰਗੇ ਵਿਖੇ ਬੱਚੇ ਚੁੱਕਿਆ ਗੜੀਆਂ ਸੀ ਸਿਵਲ ਹਸਪਤਲ ਲੈ ਕੇ ਭੱਜ ਅੰਗੇ ਵਿਖੇ ਤੇ ਬੱਚਾ ਖਤਮ ਹੋ ਗਿਆ ਸੀ ਤੇ ਸਾਨੂੰ ਇਹੀ ਚਾਹੀਦੀ ਵੀ ਸਾਨੂੰ ਇਨਸਾਫ ਚਾਹੀਦਾ ਸਰ ਸਾਨੂੰ ਪੁਲਿਸ ਸਾਡੀ ਬੜੀ ਸਹਾਇਤਾ ਕਰਨ ਦੀ ਸਰ ਜੀ ਸਾਨੂੰ ਬਸ ਇਨਸਾਫ ਚਾਹੀਦਾ ਸਾਨੂੰ ਔਰ ਕੁਝ ਨਹੀਂ ਚਾਹੀਦਾ ਬਸ ਬਸ ਸਾਜਾ ਚਾਹੀਦਾ ਉਹਨਾਂ ਨਾਲ ਬਸ ਸਾਨੂੰ ਔਰ ਕੁਝ ਨਹੀਂ ਚਾਹੀਦਾ ਬਸ ਸਰ ਮੇਰਾ ਨਾਮ ਤੇ ਵਿੱਕੀ ਕੁਮਾਰ ਹੈ ਉਹ ਮੇਰੇ ਚਾਚੇ ਦਾ ਲੜਕਾ ਸੀਗਾ ਜਦੀ ਡੈਥ ਹੋਈ ਹੈ ਇਹ ਉਹਦਾ ਛੋਟਾ ਭਰਾ ਹੈ ਪਹਿਲਾਂ ਪਹਿਲਾਂ ਉਹਨਾਂ ਨਾਲ ਇਹਦੇ ਨਾਲ ਝਗੜਾ ਹੋਇਆ ਜਦੋਂ ਇਹਨੂੰ ਪਤਾ ਲੱਗਾ ਵੀ ਮੇਰੇ ਭਰਾ ਨੂੰ ਕੁੱਟਦੇ ਪਏ ਆ ਤੇਰੇ ਗਿਆ ਉੱਥੇ ਤੇ ਜਦੋਂ ਸੰਜੂ ਨੂੰ ਉਹਨਾਂ ਨੇ ਜਦੋਂ ਕੁੱਟਿਆ ਜਦੋਂ ਇੱਥੇ ਆਏ ਉਹਨਾਂ ਨੂੰ ਜਦੋਂ ਤੱਕ ਦੱਸਿਆ ਸੀ ਉਹਨਾਂ ਨੇ ਬਹੁਤ ਜ਼ਿਆਦਾ ਮਾਰਕੁੱਟ ਕਰ ਦਿੱਤੀ ਸੀ ਉਹਨਾਂ ਨਾਲ ਤੇ ਜਦੋਂ ਇਹਨਾਂ ਨੂੰ ਪਤਾ ਲੱਗਾ ਜਦੋਂ ਸਿਵਲ ਹਸਪੀਟਲ ਉਹਨਾਂ ਨੂੰ ਲੈ ਕੇ ਗਏ ਉਦੋਂ ਤੱਕ ਬੱਚਾ ਖਤਮ ਹੋ ਚੁੱਕਿਆ ਸੀ ਉਹਨਾਂ ਨੇ ਯਾਨੀ ਕਿ ਮਾਰਕੁੱਟ ਮਾਰਕੁੱਟ ਬਹੁਤ ਜ਼ਿਆਦਾ ਕੀਤੀ ਸੀ ਤੇ ਇਹ ਬੱਚਾ ਦਾ ਨਿੱਕੇ ਨਿੱਕੇ ਬੱਚਾ ਦਾ ਝਗੜਾ ਹੋਇਆ ਸੀਗਾ ਤੇ ਸਾਨੂੰ ਪੁਲਿਸ ਪ੍ਰਸ਼ਾਸਨ ਤੋਂ ਮੰਗ ਇਹੋ ਹੀ ਹੈ ਵੀ ਸਾਡੀ ਬਹੁਤ ਸਹਾਇਤਾ ਕਰਦੀ ਪਈ ਹੈ ਹੋਰ ਵੱਧ ਤੋਂ ਵੱਧ ਸਾਡਾ ਸਾਥ ਦੇਵੇ ਤੇ ਜਿਹੜੇ ਬੰਦੇ ਜਿੰਨਾ ਕਤਲ ਕੀਤਾ ਹੈ ਉਹਨਾਂ ਨੂੰ

ਵੇਰਾ ਵੀਰਾਂ ਵਾਲੇ ਕਾ 에ਰੇ ਕਾ ਬੁਲਾਈ ਲੈ ਵੀਰ ਕੁ ਇਹ ਮੈਂ ਮੈਂ ذاتੀ ਨਜ਼ੜੇ ਫਿਰਦੇ ਦੀਏ ਇਹ ਮਿੱਤੀ 18 8 24 ਨੂੰ ਉੱਥੇ ਮਰਾਦਪੁਰੇ ਚ ਝੁਗੀਆਂ ਤੇ ਰਹਿੰਦੇ ਆ ਉਹ ਰਾਜਸਤਾਨੀ ਪ੍ਰਵਾਸੀ ਆ ਕੇ ਤੇ ਉਹਨਾਂ ਦਾ ਬੱਚਿਆਂ ਦੀ ਕੋਈ ਲੜਾਈ ਨੂੰ ਲੈ ਕੇ ਆਪਸ ਝਗੜਾ ਹੋਇਆ ਸੀ ਜਿਹੱਚ ਸੰਜੂ son of ਜਗਦੀਸ਼ ਦੀ ਜਿਹੜੀ ਆ ਉਹ ਮੌਤ ਹੋ ਗਈ ਝਗੜੇ ਦੇ ਰਣ ਉਦੇਸ ਬੰਚ ਮਕਦਮਾ ਨੰਬਰ 159 ਅੰਡਰ ਸੈਕਸ਼ਨ 103 ਬੀ ਐਨਐਸ ਤਹਿਤ ਦਰਜ ਕੀਤਾ ਵਾ ਜਿਹਦੇ ਜੇ ਦੋਸ਼ੀ ਇੱਕ ਦੋਸ਼ੀ ਮੇਨ ਜਿਹੜਾ ਸੀ ਸੰਜੂ son of ਬਨਵਾਰੀ ਉਹਨੂੰ ਗ੍ਰਿਫਤਾਰ ਕਰ ਕਰ ਲਿਆ ਵਾ ਤੇ ਤਿੰਨ ਹੋਰ ਇਹਦੇ ਦੋਸ਼ੀ ਨਾਮ ਜਾਂਦੇ ਜਿਨ੍ਹਾਂ ਲਈ ਰੇਡ ਕੀਤੀ ਜਾ ਰਹੀ ਹੈ ਤੇ ਜਲਦੀ ਗ੍ਰਿਫਤਾਰ ਕੀਤਾ ਜਾਊਗਾ